ਇਹ ਕਹਿਣਾ ਚਾਹੁੰਦਾ ਜੀ, ਪੰਜਾਬ ਦੇ ਵਿੱਚ ਲਗਾਤਾਰ ਹਿਰਾਸਤੀ ਜਿਹੜੀਆਂ ਮੌਤਾਂ ਨੇ, ਨਾ ਤਾਂ ਉਹ ਰੁਕ ਰਹੀਆਂ, ਨਾ ਪੰਜਾਬ ਦੇ ਵਿੱਚ ਨਸ਼ਾ ਬੰਦ ਹੋ ਰਿਹਾ, ਪੁਲਿਸ ਵਾਲੇ ਡਰਾਮੇ ਜੋ ਮਰਜ਼ੀ ਕਰੀ ਜਾਣ, ਨਾ ਪੰਜਾਬ ਦੇ ਵਿੱਚ ਗੈਂਗਵਾਦ ਜਿਹੜਾ ਉਹ ਰੁਕ ਰਿਹਾ ਹੈ, ਨਾ ਪੰਜਾਬ ਦੇ ਵਿੱਚ ਜਿਹੜੀ ਮਾਈਨਿੰਗ ਹੈ ਉਹ ਰੁਕ ਰਹੀ ਹੈ, ਤਾਂ ਹਰ ਤਰ੍ਹਾਂ ਦਾ ਮਾਫੀਆ ਜਿਹੜਾ ਪੰਜਾਬ ਦੇ ਵਿੱਚ ਸਰਗਰਮ ਹੈ। ਇਹਦਾ ਕਾਰਨ ਕੀ ਹੈ? ਇਹਦਾ ਜਵਾਬ ਦੇਣਾ ਬੜਾ ਜ਼ਰੂਰੀ। ਇਹਦਾ ਕਾਰਨ ਇਹ ਹੈ ਕਿ ਜਿਹਨੇ ਕ੍ਰਾਈਮ ਰੋਕਣੇ ਹੈ, ਉਹ ਪੰਜਾਬ ਦੀ ਪੁਲਿਸ ਖੁਦ ਅਪਰਾਧੀ ਹੋ ਚੁੱਕੀ ਹੈ। ਪੰਜਾਬ ਦੀ ਪੁਲਿਸ ਦੀ ਮਾਨਸਿਕਤਾ ਜਿਹੜੀ ਹੈ, ਉਹ ਖੁਦ ਅਪਰਾਧੀ ਹੋ ਗਈ ਹੈ। ਜੇ ਪੰਜਾਬ ਪੁਲਿਸ ਹੀ ਖੁਦ ਅਪਰਾਧੀ ਹੈ, ਤਾਂ ਫਿਰ ਅਪਰਾਧ ਨੂੰ, ਕ੍ਰਾਈਮ ਨੂੰ ਕੌਣ ਰੋਕੇਗਾ? ਇਹ ਸਮੁੱਚੇ ਪੰਜਾਬ ਵਾਸਤੇ ਚਿੰਤਾ ਦਾ ਵਿਸ਼ਾ ਹੈ। ਮੈਂ ਮੁੱਖ ਮੰਤਰੀ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਗਰਾਸ ਰੂਟ ਤੇ ਜੋ ਪੁਲਿਸ ਦੀ ਸਥਿਤੀ ਹੈ ਥਾਣਾ ਪੱਧਰ ਤੇ, ਉਸ ਨੂੰ ਪੜ੍ਹਨ ਤੇ ਸਮਝਣ ਦੀ ਜ਼ਰੂਰਤ ਹੈ। ਪੁਲਿਸ ਬੇਲਗਾਮਾ ਹੋਈ ਫਿਰਦੀ ਹੈ, ਜਿਹਨੂੰ ਮਰਜ਼ੀ ਸ਼ਰੀਫ ਦੀ ਬੇਇੱਜ਼ਤੀ ਕਰ ਦੇਣ, ਜਿਹਨੂੰ ਫੜਦੀ ਮਰਜ਼ੀ ਫੜ ਕੇ ਮਾਰ ਦੇਣ, ਜਿਹਦੇ ਤੇ ਮਰਜ਼ੀ ਝੂਠਾ ਕੇਸ ਬਣਾ ਦੇਣ, ਖੁੱਲੀਆਂ ਲਗਾਮਾਂ ਦਿੱਤੀਆਂ ਹੋਈਆਂ। ਪੰਜਾਬ ਖੁੱਲੀ ਜੇਲ੍ਹ ਬਣ ਗਿਆ ਔਰ ਪੁਲਿਸ ਦਾ ਰਾਜ ਸਥਾਪਿਤ ਹੋ ਗਿਆ। ਚੁਣੀ ਹੋਈ ਜਿਹੜੀ ਡੈਮੋਕ੍ਰੇਟਿਕ ਸਰਕਾਰ ਹੈ, ਉਹਦੀ ਕਾਰਗੁਜ਼ਾਰੀ ਕਿਤੇ ਨਜ਼ਰ ਨਹੀਂ ਆ ਰਹੀ। ਆ ਜਿਹੜਾ ਅੱਜ ਦਾ ਇਨਸੀਡੈਂਟ ਹੈ, ਜਿਹਦੇ ਵਾਸਤੇ ਆ ਹਜ਼ਾਰਾਂ ਲੋਕ ਇਕੱਠੇ ਹੋਏ ਹੈ, ਆਪਣਾ ਨਰਿੰਦਰਦੀਪ ਸਿੰਘ ਦਾ ਕਤਲ, ਇਹ ਸਾਰੇ ਇਸੇ ਵਰਤਾਰੇ ਦਾ ਇੱਕ ਹਿੱਸਾ ਹੈ। ਔਰ ਮੈਂ ਪੰਜਾਬ ਦੀਆਂ ਸਮੂਹ ਨਰੋਈ ਸੋਚ ਵਾਲੀਆਂ ਧਿਰਾਂ ਨੂੰ ਵੀ ਬੇਨਤੀ ਕਰਦਾ ਕਿ ਅਗਰ ਪੁਲਿਸ ਦੀ ਇਸ ਕਾਰਗੁਜ਼ਾਰੀ ਨੂੰ, ਪੁਲਿਸ ਰਾਜ ਨੂੰ ਰੋਕਣਾ ਹੈ, ਇਹਦੇ ਲਈ ਠੀਕ ਹੈ ਤੁਹਾਡੇ ਮਤਭੇਦ ਹੋਣਗੇ, ਲੜੋ, ਆਪੋ ਆਪਣੀ ਰਾਜਨੀਤੀ ਕਰੋ, ਲੇਕਿਨ ਪੰਜਾਬ ਨੂੰ ਪੁਲਿਸ ਰਾਜ ਤੋਂ ਬਚਾਉਣ ਵਾਸਤੇ ਸਾਰੀਆਂ ਨਰੋਈ ਸੋਚ ਵਾਲੀਆਂ ਧਿਰਾਂ ਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਆਵਾਜ਼ ਉਠਾਉਣੀ ਚਾਹੀਦੀ।